ਇਹ ਨਵਾਂ ਸਾਲ ਮਨਾ ਰਹੇ ਬੇਟਾ ਇਸ਼ੂ ਤੋਂ। ਓ ਭਾਈ, ਜਿਉਂਦਾ ਰਹਿ ਭਾਈ।
ਸਿੰਗਲਾ ਸਾਹਿਬ, ਅੱਜ ਬੱਚੇ ਦਾ ਬਰਥਡੇ ਮਨਾਉਣ ਲਈ ਇਕੱਠੇ ਹੋਏ ਹੋ, ਕੀ ਕਹੋਗੇ ਇਸ ਮੌਕੇ ਤੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ। ਅੱਜ ਸਾਡੇ ਇਹ ਬੇਟੇ ਦਾ, ਇਸ਼ਾਨ ਗਰਗ ਦਾ ਜਿਹੜਾ ਹੈਗਾ ਇਹ ਜਨਮ ਦਿਨ ਮਨਾ ਰਿਹਾ ਹੈਗਾ ਔਰ ਅੱਜ ਨਵਾਂ ਸਾਲ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਔਰ ਸਭ ਤੇ ਕਿਰਪਾ ਬਣਾ ਕੇ ਰੱਖੇ। ਇਹ ਬੇਟੇ ਦਾ ਸੁ- ਮੈਂ ਤੁਹਾਨੂੰ ਦੱਸਦਾ ਸਰ, ਇਹ ਬੇਟੇ ਦਾ ਜਨਮ ਦਿਨ ਤਾਂ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਸੀਗਾ। ਮਤਲਬ ਉਸ ਦਿਨ ਦੇ ਵਿੱਚ ਨਾ ਸ਼ਹੀਦੀ ਜੋੜ ਮੇਲਾ ਚੱਲਦਾ ਸੀਗਾ। ਸ਼ਹੀਦਾਂ ਨੂੰ ਜਿਹੜੇ ਆਪਣਾ ਬੱਚੇ ਨੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਉਹਨਾਂ ਨੂੰ ਨੇਹਾਂ ਦੇ ਵਿੱਚ ਚਿਣਵਾਇਆ ਗਿਆ। ਸੋ ਇਸ ਬੱਚੇ ਨੇ ਨਾ ਉਸ ਚੀਜ਼ ਨੂੰ ਦੇਖਦੇ ਹੋਏ, ਉਹਨਾਂ ਨੂੰ ਨਿਮਰਤਾ ਸਹਿਤ ਆਪਣਾ ਨਮਨ ਕਰਦੇ ਹੋਏ ਨੇ ਆਪਦਾ ਜਨਮ ਦਿਨ ਉਸ ਦਿਨ ਮਨਾਇਆ ਨਹੀਂ ਹੈਗਾ। ਇਹ ਕਹਿੰਦਾ ਵੀ ਮੈਂ ਮਤਲਬ ਉਹ ਜਨਮ ਦਿਨ ਨਹੀਂ ਮਨਾਣਾ, ਕਿਉਂਕਿ ਇਹ ਸ਼ਹੀਦੀ ਦਿਹਾੜਾ ਚੱਲਦਾ ਹੈਗਾ। ਸਾਰਿਆਂ ਨੂੰ ਹੀ, ਜਿੰਨੇ ਵੀ ਪੰਜਾਬ ਦੇ ਜਾਂ ਬਾਹਰਲੇ, ਸਾਰਿਆਂ ਨੇ ਇਹ ਸ਼ਹੀਦੀ ਦਿਹਾੜਾ ਬਹੁਤ ਹੀ ਵਧੀਆ ਔਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਸਾਦਗੀ ਦੇ ਨਾਲ, ਪੂਰੀ ਨ- ਔਰ ਭਗਤੀ ਦੇ ਨਾਲ ਉਹਨਾਂ ਜੋ ਬੱਚੇ, ਨਿੱਕੇ ਨਿੱਕੇ ਬੱਚੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਨੇਹਾਂ ਦੇ ਵਿੱਚ ਚਿਣਵਾ ਦਿੱਤਾ ਉਸ ਟਾਈਮ ਦੀ ਜਿਹੜੀ ਮੁਗਲ ਕੌਮ ਸੀਗੀ, ਜੋ ਜ਼ੁਲਮ ਜ਼ੁਲਮ ਦਾ ਰਾਜਾ ਸੀਗਾ, ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਬੱਚੇ ਦੀ ਬਹੁਤ ਵੱਡੀ ਸੋਚ ਹੈ। ਸੋ ਅਸੀਂ ਪ੍ਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਇਹ ਬੱਚਾ ਇਸ ਤਰ੍ਹਾਂ ਹੀ ਆਪਦੇ ਜਿਹੜੇ ਉਹਨਾਂ ਦੇ ਕਾਰਨਾਮੇ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲਦਾ ਰਹੇ ਔਰ ਤਰੱਕੀ ਕਰੇ, ਖੁਸ਼ ਰਹੇ। ਸਾਡਾ ਇਹੀ ਇਹਨੂੰ ਆਸ਼ੀਰਵਾਦ ਹੈ ਔਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਾਂਸਲ ਜੀ, ਕੀ ਕਹੋਗੇ ਜੀ?
ਮੈਂ ਬੱਚੇ ਨੂੰ ਵਧਾਈ ਦਿੰਦਾ ਜੀ ਬਹੁਤ ਜ਼ਿਆਦਾ, ਜਿਹੜਾ ਇਹਨੇ ਖਿਆਲ ਰੱਖਿਆ ਸਿੱਖ ਬੱਚਿਆਂ ਦਾ, ਮਾਤਾ ਗੁਜਰੀ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਹੋਰ ਜੋ ਪਰਿਵਾਰ ਉਹਨਾਂ ਨੇ ਬੰਸ ਵਾਰਿਆ ਆਪਣੀ ਕੌਮ ਦੇ ਲਈ, ਆਜ਼ਾਦੀ ਦੇ ਲਈ। ਸਾਨੂੰ ਆਜ਼ਾਦੀ ਉੱਥੋਂ ਮਿਲੀ ਆ, ਗੁਰੂ ਤੇਗ ਬਹਾਦਰ ਸਾਹਿਬ ਤੋਂ। ਬੱਚਿਆਂ ਤੋਂ ਹੀ ਆਜ਼ਾਦੀ ਮਿਲੀ ਆ ਉਹਨਾਂ ਦੀ ਕੁਰਬਾਨੀ ਕਰਕੇ। ਇੱਕ ਮੈਂ ਥੋੜ੍ਹਾ ਜਿਹਾ ਬੋਲਦਾ ਉਹਨਾਂ ਬਾਰੇ। ਕਹਿੰਦਾ, ਸਿਤਮਗਰ ਸਤਾਇਆ ਮੈਂ ਤੋਬਾ ਨਾ ਕੀਤੀ, ਸਿਤਮਗਰ ਸਤਾਇਆ ਮੈਂ ਤੋਬਾ ਨਾ ਕੀਤੀ, ਬੜਾ ਕਹਿਰ ਢਾਇਆ ਮੈਂ ਤੋਬਾ ਨਾ ਕੀਤੀ, ਅਨਾਥਾਂ ਦੀ ਖਾਤਰ ਪਿਤਾ ਆਪਣੇ ਨੂੰ ਮੈਂ ਦਿੱਲੀ ਪਹੁੰਚਾਇਆ ਮੈਂ ਤੋਬਾ ਨਾ ਕੀਤੀ, ਮੇਰੀ ਮਾਤਾ ਠਰ ਗਈ ਠੰਡੇ ਬੁਰਜ ਅੰਦਰ, ਕਿਸੇ ਆਣ ਸੁਣਾਇਆ ਮੈਂ ਤੋਬਾ ਨਾ ਕੀਤੀ, ਆ ਕਿਤੇ ਕੇਸਾਂ ਦੀ ਬੇਅਦਬੀ ਨਾ ਹੋਵੇ, ਮੈਂ ਖੋਪਰ ਲਹਾਇਆ ਮੈਂ ਤੋਬਾ ਨਾ ਕੀਤੀ।
ਬੋਲੇ ਸੋ ਨਿਹਾਲ।
ਵਾਹ ਜੀ ਵਾਹ।
ਹਾਂਜੀ ਸਰ, ਛੋਟੇ ਬੱਚੇ ਦਾ ਬਰਥਡੇ ਆ, ਕੀ ਕਹੋਗੇ?
ਅੱਜ ਹੀ ਸਾਡੇ ਛੋਟੇ ਵੀਰ ਨਿਸ਼ਾਂਤ ਗਰਗ ਦਾ ਬਰਥਡੇ ਹੈ ਜੀ। ਇਹਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਅਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਅਤੇ ਇਸ ਦਾ ਜਨਮ ਦਿਨ ਜੀ ਸਤਾਈ ਦਸੰਬਰ ਦਾ ਸੀਗਾ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਇਹਨੇ ਉਹਨਾਂ ਦੀ ਸ਼ਹੀਦੀ ਨੂੰ ਦੇਖਦੇ ਹੋਏ ਆਪਣਾ ਜਨਮ ਦਿਨ ਆ ਜਿਹੜਾ ਨਵੇਂ ਸਾਲ 'ਤੇ ਮਨਾਇਆ, ਉਹਨਾਂ ਨੂੰ ਇੱਕ ਸ਼ਰਧਾਂਜਲੀ ਭੇਂਟ ਕੀਤੀ ਜੀ। ਇਹਦਾ ਇਹਦੀ ਸੋਚ ਨੂੰ ਸਾਡਾ ਸਲੂਟ ਹੈ ਜੀ। ਅਤੇ ਇਹਨਾਂ ਨੂੰ ਮੈਂ ਅਸੀਂ ਉਹ ਕਰਾਂਗੇ ਵੀ ਇਹ ਹਮੇਸ਼ਾ ਉਹਨਾਂ ਦੀ ਸੋਚ 'ਤੇ ਪਹਿਰਾ ਦੇਵੇ। ਦੂਜੀ ਗੱਲ ਜੀ, ਇਹ ਇੱਕ ਹਿੰਦੂ ਧਰਮ ਕਮਿਊਨਿਟੀ ਨੂੰ ਬਿਲੋਂਗ ਕਰਦਾ ਬੱਚਾ, ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਜੀ ਇਹ ਬੱਚਾ, ਤੋ ਇੱਥੋਂ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਦਾ ਵੀ ਇਹ ਸੰਦੇਸ਼ ਦੇ ਰਿਹਾ ਵੀ ਜਿਹੜਾ ਸਿੱਖ ਧਰਮ ਆ ਉਹ ਸਭ ਦਾ ਸਾਂਝਾ ਜੀ, ਇਹਦੇ 'ਚ ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਮੁਸਲਮਾਨ ਨਹੀਂ। Thank you.
ਕੀ ਕਹਾਂਗੇ ਪੁੱਤਰ ਅੱਜ ਜਨਮ ਦਿਨ ਤੇ?
ਬਹੁਤ ਬਹੁਤ ਸਭ ਦਾ ਤੂੰ ਧੰਨਵਾਦ ਕਰਦੇ।
ਨਵੇਂ ਸਾਲ ਦੀਆਂ ਜੀ ਮੁਬਾਰਕਾਂ ਜੀ ਸਾਨੂੰ ਸਾਰਿਆਂ ਨੂੰ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਜੀ, thank you.
Very good, ਸ਼ਾਬਾਸ਼।